ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਤੁਹਾਡੇ ਨਾਲ ਇੱਥੇ ਖਾੜਕੂ ਜੁਝਾਰੂ ਯੋਧਿਆਂ ਦੀਆਂ ਗੱਲਾਂ ਬਾਤਾਂ ਤੇ ਕੁਝ ਉਹਨਾਂ ਦੀਆਂ ਯਾਦਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਇਸੇ ਲੜੀ ਤਹਿਤ ਅੱਜ ਅੱਜ ਜਿਹੜੀ ਆਪਾਂ ਯਾਦ ਸਾਂਝੀ ਕਰ ਰਹੇ ਹਾਂ ਜਾਂ ਗੱਲਬਾਤ ਕਰ ਰਹੇ ਹਾਂ, ਉਹ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘਵਾਲਾ ਬਾਰੇ ਹੈ, ਜੋ ਕਿ ਇਹ ਯਾਦ ਸਾਂਝੀ ਕੀਤੀ ਹੈ ਭਾਈ ਹਰਨੇਕ ਸਿੰਘ ਪਾਪੋਣਾ। ਇਹ ਜਿਹੜੀ ਗੱਲਬਾਤ ਹੈ, ਇਹ ਵੰਗਾਰ ਰਸਾਲੇ ਦੇ ਵਿੱਚ ਨਵੰਬਰ ਦੋ ਹਜ਼ਾਰ ਪੰਦਰਾਂ ਵਿੱਚ ਛਪੀ ਸੀ। ਉਸ ਸਮੇਂ ਸਤਾਰਾਂ ਸਾਲ ਰੂਪੋਸ਼ ਤੇ ਉਸ ਸਮੇਂ ਗਿਆਰਾਂ ਸਾਲ ਜੇਲ੍ਹ ਕੱਟ ਕੇ ਆਪਣੀ ਜ਼ਿੰਦਗੀ ਦੇ ਹਸੀਨ ਪਲਾਂ ਬਾਰੇ ਕੁਝ ਅਠਾਈ ਸਾਲ ਸਿੱਖ ਕੌਮ ਦੇ ਲੇਖੇ ਲਾਉਣ ਵਾਲੇ ਜੁਝਾਰੂ ਸੂਰਮੇ ਵੀਰ ਹਰਨੇਕ ਸਿੰਘ ਭੱਪ ਨੇ ਲੁਧਿਆਣਾ ਤਰੀਕ ਪੇਸ਼ੀ ਦੇ ਸੰਘਰਸ਼ ਦੀਆਂ ਕਈ ਯਾਦਾਂ ਸਾਂਝੀਆਂ ਕੀਤੀਆਂ ਸਨ। ਉਹਨਾਂ ਵਿੱਚੋਂ ਇੱਕ ਯਾਦ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਹੈ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘਵਾਲਾ ਬਾਰੇ। ਤਾਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਹਰਨੇਕ ਸਿੰਘ ਭੱਪ ਦੱਸਦੇ ਨੇ ਕਿ ਮੇਰੇ ਪਿੰਡ ਬਟਾਹਰੀ ਦੇ ਨੇੜੇ ਪਿੰਡ ਸਿਆੜ ਪੈਂਦਾ ਹੈ। ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਸੰਤ ਮੀਆਂ ਸਿੰਘ ਦੇ ਨਾਮ ਤੇ। ਸੰਤਾਂ ਦੀ ਠਾਰ ਕਰਕੇ ਇਲਾਕੇ ਵਿੱਚ ਜਾਣਿਆ ਜਾਂਦਾ ਹੈ ਤੇ ਮੇਰਾ ਉੱਥੇ ਕਾਫੀ ਆਉਣ ਜਾਣ ਸੀ। ਉੱਥੋਂ ਦੇ ਗ੍ਰੰਥੀ ਸਿੰਘਾਂ ਨੇ ਮੈਨੂੰ ਲੰਗਰ ਛਕਾਉਣਾ, ਦੁੱਧ ਪਿਲਾਉਣਾ ਤੇ ਕਾਫੀ ਸੇਵਾ ਕਰਨੀ। ਮੌਜੂਦਾ ਸੰਘਰਸ਼ ਬਾਰੇ ਮੇਰੇ ਕੋਲੋਂ ਗੱਲਾਂ ਪੁੱਛਣ ਕੇ ਉੱਥੋਂ ਦੇ ਗ੍ਰੰਥੀ ਸਿੰਘਾਂ ਨਾਲ ਮੇਰਾ ਕਾਫੀ ਪਿਆਰ ਪੈ ਗਿਆ। ਉਹ ਇੱਕ ਦਿਨ ਮੈਨੂੰ ਕਹਿਣ ਲੱਗੇ, ਭੱਪ ਵੀਰ, ਅਸੀਂ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਤੇ ਨਾ ਹੀ ਕੁਝ ਤੇਰੇ ਤੋਂ ਮੰਗਿਆ ਹੈ। ਬਸ ਸਾਡੀ ਇੱਕੋ ਬੇਨਤੀ ਹੈ ਕਿ ਸਾਨੂੰ ਉਸ ਯੋਧੇ ਦਰ ਜਥੇਦਾਰ ਗੁਰਜੰਟ ਸਿੰਘ ਬੁੱਧਵਾਲਾ ਦੇ ਦਰਸ਼ਨ ਕਰਵਾ, ਜਿਸ ਦੇ ਜ਼ਾਲਮ ਸਰਕਾਰ ਨੇ ਨੱਕ ਵਿੱਚ ਦਮ ਕੀਤਾ ਹੋਇਆ, ਜਿਸ ਦਾ ਨਾਂ ਸੁਣ ਕੇ ਪੁਲਿਸ ਵਾਲਿਆਂ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਨੇ। ਹੋਰ ਤੇਰੇ ਤੇਰੇ ਕੋਲੋਂ ਕੁਝ ਨਹੀਂ ਮੰਗਦੇ। ਮੈਨੂੰ ਜਦੋਂ ਉਹਨਾਂ ਵਾਰ-ਵਾਰ ਕਹਿਣ ਲੱਗੇ ਤਾਂ ਮੈਂ ਭਾਈ ਜਗਰੂਪ ਸਿੰਘ ਕਾਲਖ ਨੂੰ ਸਾਰੀ ਗੱਲ ਦੱਸੀ ਕਿ ਤੁਸੀਂ ਜਥੇਦਾਰ ਗੁਰਜੰਟ ਸਿੰਘ ਨਾਲ ਗੱਲ ਕਰਕੇ ਆਪਣੀ ਮੀਟਿੰਗ ਪਿੰਡ ਸਿਆੜ ਸੰਤਾਂ ਦੀ ਠਾਠ 'ਤੇ ਰੱਖ ਲਓ। ਭਾਈ ਜਗਰੂਪ ਸਿੰਘ ਕਾਲਖ ਨੇ ਜਥੇਦਾਰ ਨਾਲ ਗੱਲ ਸਲਾਹ ਕੀਤੀ ਤੇ ਅਗਲੀ ਮੀਟਿੰਗ ਉੱਥੇ ਰੱਖ ਲਈ। ਗਰਮੀਆਂ ਦੇ ਦਿਨ ਸਨ, ਲੋਕ ਝੋਨਾ ਲਗਾਉਂਦੇ ਸਨ ਤੇ ਅਸੀਂ ਮੀਟਿੰਗ ਦਾ ਸਮਾਂ ਦੇ ਕੇ ਗ੍ਰੰਥੀ ਸਿੰਘਾਂ ਰਾਹੀਂ ਕਿ ਫਲਾਨੇ ਪਿੰਡ ਦਿਨ ਫਲਾਨੇ ਪਿੰਡ ਵਿੱਚ ਅਸੀਂ ਵੀਹ ਪੱਚੀ ਸਿੰਘਾਂ ਨੇ ਆਉਣਾ ਹੈ। ਹੁਣ ਮੈਨੂੰ ਕੀ ਪਤਾ ਸੀ ਕਿ ਗ੍ਰੰਥੀ ਸਿੰਘਾਂ ਨੇ ਸੰਗਤ ਨੂੰ ਦੱਸ ਦੇਣਾ ਹੈ। ਜਦੋਂ ਅਸੀਂ ਸੰਤਾਂ ਦੀ ਠਾਠ 'ਤੇ ਪਹੁੰਚੇ ਤਾਂ ਇਲਾਕੇ ਦੀਆਂ ਸੰਗਤਾਂ ਦਾ ਹੜ੍ਹ ਆ ਗਿਆ ਸੀ। ਉਹਨਾਂ ਨੂੰ ਇੰਨਾ ਚਾਅ ਚੜ੍ਹਿਆ ਸੀ ਕਿ ਜਿਵੇਂ ਕਿਸੇ ਦੇ ਘਰ ਕੋਈ ਵਿਆਹ ਹੋਵੇ। ਜਥੇਦਾਰ ਗੁਰਜੰਟ ਸਿੰਘ ਬੁੱਧ ਸਿੰਘਵਾਲਾ, ਭਾਈ ਜਗਰੂਪ ਸਿੰਘ ਕਾਲਖ, ਭਾਈ ਪੰਜਾਬ ਸਿੰਘ ਖਾਲਸਾ ਮਨਾਵਾ, ਭਾਈ ਕੁਲਦੀਪ ਸਿੰਘ ਸ਼ੇਖੂਪੁਰਾ ਤੇ ਮੈਂ ਵੀਹ ਪੱਚੀ ਸਿੰਘ ਹੋਰ ਆਪੋ ਆਪਣੇ ਸਾਧਨਾਂ ਰਾਹੀਂ ਪਹੁੰਚੇ।
ਜਦੋਂ ਸੰਗਤ ਨੇ ਜਥੇਦਾਰ ਗੁਰਜੰਟ ਸਿੰਘ ਬੁੱਧ ਸਿੰਘਵਾਲਾ ਨੂੰ ਦੇਖਿਆ ਤਾਂ ਵਾਹਿਗੁਰੂ ਜਾਣਦੇ ਹਨ ਕਿ ਉੱਥੋਂ ਦੇ ਬਜ਼ੁਰਗ, ਮਾਤਾਵਾਂ, ਨੌਜਵਾਨ ਭੈਣਾਂ ਤੇ ਨੌਜਵਾਨ ਵੀਰਾਂ ਦਾ ਜਥੇਦਾਰ ਗੁਰਜੰਟ ਸਿੰਘ ਦੁਆਲੇ ਘੇਰਾ ਪਾ ਲਿਆ। ਉੱਥੇ ਤਾਂ ਵੈਰਾਗ ਵਾਲਾ ਮਾਹੌਲ ਬਣ ਗਿਆ। ਕੋਈ ਗੁਰਜੰਟ ਸਿੰਘ ਦਾ ਮੱਥਾ ਚੁੰਮੇ, ਕੋਈ ਹੱਥ ਚੁੰਮੇ, ਸਾਰੇ ਜਣੇ ਗੁਰਜੰਟ ਸਿੰਘ ਨੂੰ ਜੱਫੀਆਂ ਪਾ ਪਾ ਕੇ ਮਿਲੇ। ਸੰਗਤ ਵਿੱਚੋਂ ਕਿਸੇ ਨੇ ਵੈਰਾਗ ਵਿੱਚ ਕਿਹਾ, ਸਾਨੂੰ ਪਤਾ ਸੀ ਕਿ ਅਸੀਂ ਵਾਹਿਗੁਰੂ ਦੇ ਚਰਨਾਂ ਵਿੱਚ ਕਿੰਨੀਆਂ ਅਰਦਾਸਾਂ ਕਰਕੇ ਤੁਹਾਨੂੰ ਇੱਥੇ ਬੁਲਾਇਆ ਹੈ। ਇਹ ਸੁਣ ਕੇ ਗੁਰਜੰਟ ਸਿੰਘ ਤੇ ਅਸੀਂ ਸਾਰੇ ਵੈਰਾਗ ਵਿੱਚ ਆ ਗਏ। ਕਾਫੀ ਸਮਾਂ ਸਾਰੇ ਚੁੱਪ ਰਹੇ। ਜਦੋਂ ਗੁਰਜੰਟ ਸਿੰਘ ਬੈਠ ਗਿਆ ਤਾਂ ਸੰਗਤ ਨੇ ਗੁਰਜੰਟ ਸਿੰਘ ਦੇ ਸਾਹਮਣੇ ਪੈਸੇ ਰੱਖਣੇ ਸ਼ੁਰੂ ਕਰ ਦਿੱਤੇ। ਉਸ ਵੇਲੇ ਪੰਜ ਸੌ ਜਾਂ ਹਜ਼ਾਰ ਦਾ ਨੋਟ ਨਹੀਂ ਸੀ ਹੁੰਦਾ। ਕਿਸੇ ਨੇ ਦਸ ਰੁਪਏ, ਕਿਸੇ ਨੇ ਵੀਹ, ਕਿਸੇ ਨੇ ਪੰਜ ਤੇ ਬਜ਼ੁਰਗ ਮਾਤਾਵਾਂ ਨੇ ਆਪੋ ਆਪਣੇ ਰੁਮਾਲਾਂ ਵਿੱਚੋਂ ਪੈਸੇ ਲਪੇਟੇ ਸੀ। ਉਹਨਾਂ ਨੇ ਵੀ ਆਪਣੇ ਰੁਮਾਲ ਖਾਲੀ ਕਰ ਦਿੱਤੇ। ਉਸ ਵੇਲੇ ਪੈਸਿਆਂ ਦਾ ਢੇਰ ਲੱਗ ਗਿਆ। ਫਿਰ ਸਾਨੂੰ ਸਾਰਿਆਂ ਨੂੰ ਸੰਗਤ ਨੇ ਬਹੁਤ ਪਿਆਰ ਨਾਲ ਲੰਗਰ ਛਕਾਇਆ। ਇਸ ਪਿੱਛੋਂ ਜਥੇਦਾਰ ਗੁਰਜੰਟ ਸਿੰਘ ਜੀ ਨੇ ਸੰਗਤਾਂ ਨੂੰ ਕਿਹਾ, ਹੁਣ ਅਸੀਂ ਮੀਟਿੰਗ ਕਰਨੀ ਹੈ, ਜਿਸ ਵਿੱਚ ਸਿਰਫ ਸਾਡੇ ਸਿੰਘ ਹੋਣਗੇ। ਇਹ ਗੱਲ ਸੁਣਦਿਆਂ ਹੀ ਸੰਗਤ ਨੇ ਫਿਰ ਰੌਲਾ ਪਾ ਦਿੱਤਾ। ਕਈ ਸਿੰਘ ਕਹਿੰਦੇ, ਅਸੀਂ ਅੱਜ ਮੀਟਿੰਗ ਨਹੀਂ ਹੋਣ ਦੇਣੀ। ਜਥੇਦਾਰ ਹੈਰਾਨ ਹੋ ਕੇ ਪੁੱਛਣ ਲੱਗਿਆ, ਕੀ ਗੱਲ ਹੈ? ਤਾਂ ਸੰਗਤ ਨੇ ਇੱਕ ਸੁਰ ਵਿੱਚ ਹੋ ਕੇ ਕਹਿਣ ਲੱਗੀ, ਸਾਨੂੰ ਪਤਾ ਹੈ ਕਿ ਜਦੋਂ ਤੁਸੀਂ ਮੀਟਿੰਗ ਕਰ ਲਈ ਫਿਰ ਤੁਸੀਂ ਇੱਥੇ ਖਲੋਣਾ ਨਹੀਂ, ਚਲੇ ਜਾਣਾ ਹੈ। ਇਸ ਲਈ ਅਸੀਂ ਤੁਹਾਡੀ ਅੱਜ ਮੀਟਿੰਗ ਨਹੀਂ ਹੋਣ ਦੇਣੀ। ਤੁਸੀਂ ਅੱਜ ਸਾਡੇ ਨਾਲ ਬਚਨ ਬਿਲਾਸ ਕਰੋ। ਅਸੀਂ ਸਾਰੀ ਰਾਤ ਤੁਹਾਡੀਆਂ ਗੱਲਾਂ ਕਰਨੀਆਂ, ਕੱਲ੍ਹ ਨੂੰ ਤੁਸੀਂ ਮੀਟਿੰਗ ਰੱਖ ਲਓ। ਜਥੇਦਾਰ ਨੇ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕੀਤੀ, ਅਸੀਂ ਇੱਕ ਜਗ੍ਹਾ ਇੰਨੇ ਸਿੰਘ ਨਹੀਂ ਰਹਿ ਸਕਦੇ ਤੇ ਸਾਡਾ ਰਹਿਣਾ ਵੀ ਠੀਕ ਨਹੀਂ ਹੈ। ਸਾਨੂੰ ਤੁਹਾਡੇ 'ਤੇ ਮਾਣ ਹੈ, ਪਰ ਇੰਨਾ ਸਮਾਂ ਇੱਥੇ ਰਹਿਣਾ ਸਾਡੇ ਲਈ ਵੀ ਤੇ ਤੁਹਾਡੇ ਲਈ ਵੀ ਖਤਰਨਾਕ ਹੋ ਸਕਦਾ ਹੈ। ਫਿਰ ਜਥੇਦਾਰ ਨੇ ਸੰਗਤ ਨਾਲ ਵਾਅਦਾ ਕੀਤਾ ਕਿ ਕਿਤੇ ਸਮਾਂ ਬਣਿਆ ਤਾਂ ਵੀਰ ਹਰਨੇਕ ਸਿੰਘ ਭੱਪ ਨਾਲ ਮੈਂ ਤੁਹਾਡੇ ਕੋਲ ਰਾਤ ਰਹਿ ਕੇ ਜਾਵਾਂਗਾ। ਫਿਰ ਜਾ ਕੇ ਸੰਗਤ ਮੰਨੀ। ਫਿਰ ਅਸੀਂ ਮੀਟਿੰਗ ਤੜਕੇ ਦੋ ਕੁ ਵਜੇ ਤੱਕ ਕੀਤੀ ਤੇ ਮੀਟਿੰਗ ਵਿੱਚ ਜਥੇਦਾਰ ਗੁਰਜੰਟ ਸਿੰਘ ਜੀ ਨੇ ਸਾਨੂੰ ਸਿੱਖ ਸੰਘਰਸ਼ ਦੀਆਂ ਨੀਤੀਆਂ ਤੇ ਬਰੀਕੀਆਂ ਬਾਰੇ ਕਾਫੀ ਕੁਝ ਦੱਸਿਆ ਅਤੇ ਗਰੀਲਾ ਯੁੱਧ ਬਾਰੇ ਕਿਹਾ। ਇਹ ਵੀ ਹਦਾਇਤ ਕੀਤੀ ਕਿ ਜੇਕਰ ਕਿਸੇ ਹੋਰ ਜਥੇਬੰਦੀ ਦੇ ਸਿੰਘਾਂ ਨੂੰ ਸ਼ਸਤਰਾਂ ਦੀ ਜ਼ਰੂਰਤ ਪਵੇ ਤੁਸੀਂ ਮਨ੍ਹਾ ਨਹੀਂ ਕਰਨਾ, ਸਗੋਂ ਉਹਨਾਂ ਨੂੰ ਵੀ ਸਹਿਯੋਗ ਦੇਣਾ ਹੈ। ਜਥੇਦਾਰ ਗੁਰਜੰਟ ਸਿੰਘ ਜੀ ਦੇ ਚਾਚਾ ਵਧਾਵਾ ਸਿੰਘ ਜੀ ਨਾਲ ਬਹੁਤ ਨੇੜਤਾ ਸੀ। ਫਿਰ ਸਾਨੂੰ ਸਾਰੇ ਸਿੰਘਾਂ ਨੂੰ ਤਿੰਨ ਤਿੰਨ ਚਾਰ ਚਾਰ ਜਣੇ ਵੱਖ-ਵੱਖ ਰਾਹੋਂ 'ਤੇ ਜਾਣ ਦੀ ਹਦਾਇਤ ਕੀਤੀ ਗਈ।
ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਭਾਈ ਪੱਪ ਹੋਣਾ ਦੁਆਰਾ ਭਾਈ ਗੁਰਜੰਟ ਸਿੰਘ ਬੁੱਧ ਸਿੰਘਵਾਲਾ ਬਾਰੇ ਇੱਕ ਯਾਦ ਸਾਂਝੀ ਕੀਤੀ ਗਈ ਸੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਹੋਰਨਾਂ ਦੋਸਤਾਂ ਤੱਕ ਸਾਂਝਾ ਜ਼ਰੂਰ ਕਰ ਦੇਵੋ। ਤਦ ਤੱਕ ਲਈ ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।